ਸੰਗਤ ਜੀ, ਆਪਾਂ sahaskriti ਦੀ santhiya ਲੜੀਵਾਰ ਕਰ ਰਹੇ ਹਾਂ ਤੇ ਇਸ ਵਿੱਚ ਜਿਹੜੇ ਮਹਿੰਗੇ ਸ਼ਬਦ ਜਾਂ ਜਿੱਥੇ ਵਿਸਰਾਮ ਆਉਂਦੇ ਨੇ ਆਪਾਂ ਉਹ ਦੱਸਦੇ ਪਏ ਹਾਂ, ਕਿਉਂਕਿ ਇਹ ਗੁਰਬਾਣੀ ਸਪੀਕਰ ਦੇ ਵਿੱਚ ਵੀ ਆਉਂਦੀ ਜਦੋਂ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ ਨਾ, ਜਦੋਂ ਤੀਜੇ ਦਿਨ ਭੋਗ ਪੈਂਦੇ ਨੇ, ਕਬੀਰ ਦੇ ਸ਼ਲੋਕਾਂ ਤੋਂ ਪਹਿਲਾਂ ਆਉਂਦੀ ਬਾਣੀ ਹੈ। ਤੇ ਇਹ ਬਾਣੀ ਜੇ ਤਾਂ santhiya ਕੀਤੀ ਹੋਈ ਫਿਰ ਤਾਂ ਗ੍ਰੰਥੀ ਸਿੰਘ ਕੋਈ ਵੀ ਉਹ ਸ਼ੁੱਧ ਉਚਾਰਨ ਕਰੇਗਾ, ਵਿਸਰਾਮ ਲਾ ਕੇ ਪੜ੍ਹੇਗਾ। ਤੇ ਜੇ santhiya ਹੀ ਨਹੀਂ ਕੀਤੀ ਉਸਨੇ, ਫਿਰ ਉਸ ਦਾ ਸ਼ੁੱਧ ਉਚਾਰਨ ਨਹੀਂ ਕਰ ਸਕਦਾ ਤੇ ਨਾ ਹੀ ਵਿਸਰਾਮ ਲਾ ਸਕਦਾ। ਤੇ ਆਪਾਂ ਵਿਸਰਾਮ ਤੇ ਸ਼ੁੱਧ ਉਚਾਰਨ ਸਿੱਖ ਰਹੇ ਹਾਂ। ਪੰਕਤੀ ਆਉਂਦੀ ਕਹੰਤ ਬੇਦਾ ਗੁਣੰਤ ਗੁਨੀਆਂ, ਇੱਥੇ ਵਿਸਰਾਮ ਹੈ। ਇਹ ਪੰਕਤੀ ਸਾਰੀ ਇੱਕੋ ਹੀ ਪੰਕਤੀ ਹੈ। ਗੁਨੀਆਂ ਤੇ ਆਣ ਕੇ ਰੁਕਣਾ ਹੈ ਤੇ ਵਿਸਰਾਮ ਹੈ। ਇੱਥੇ ਤੁਸੀਂ ਧਿਆਨ ਇਹ ਦੇਣਾ ਹੈ ਕਿ ਇੱਥੇ ਨਾਣਾ ਲੱਗਾ ਹੋਇਆ ਹੈ ਤੇ ਸੰਗਤਾਂ ਪੜ੍ਹਦੀਆਂ ਗੁਣੰਤ, ਨੰਨੇ ਦੀ ਆਵਾਜ਼ ਉਚਾਰਨ ਕਰ ਦੇਣੀ। ਪਰ ਇੱਥੇ ਇਹ ਵੇਖਣਾ ਕਿ ਜਿੱਥੇ ਨਾਣਾ ਉੱਥੇ ਨਾਣੇ ਦੀ ਆਵਾਜ਼ ਨਿਕਲੇ, ਜਿੱਥੇ ਨੰਨਾ ਉੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਗੁਣੰਤ,
ਗੁਣੰਤ,
ਗੁਣੰਤ ਬੋਲਣਾ, ਗੁਣੰਤ, ਹਾਂ, ਗੁਣੰਤ ਗੁਨੀਆਂ, ਇੱਥੇ ਨੰਨਾ ਲੱਗਾ, ਉੱਥੇ ਨਾਣਾ ਸੀ, ਇੱਥੇ ਨੰਨਾ, ਇੱਥੇ ਨੰਨੇ ਦੀ ਆਵਾਜ਼ ਨਿਕਲੇ ਗੁਨੀਆਂ, ਇੱਥੇ ਵਿਸਰਾਮ ਹੈ।
ਗੁਣੰਤ।
ਇੱਥੇ ਲੱਗਾ, ਇੱਥੇ ਵੀ ਨਾਣਾ ਲੱਗਾ, ਇੱਥੇ ਨਾਣੇ ਦੀ ਆਵਾਜ਼ ਨਿਕਲੇ ਸੁਣੰਤ,
ਸੁਣੰਤ,
ਜਲਦੀ ਦੇ ਨਾਲ ਸੁਣੰਤ।
ਸੁਣੰਤ।
ਹਾਂ, ਕਿਉਂਕਿ ਔਂਕੜ ਲੱਗਿਆ, ਔਂਕੜ ਦੀ ਆਵਾਜ਼ ਹੋਵੇ। ਜੇ ਆਪਾਂ ਸੁਣੰਤ ਪੜ੍ਹਦੇ ਆ ਤੇ ਫਿਰ ਇਸ ਦੇ ਹੋੜ ਸੁਣੰਤ,
ਸੁਣੰਤ।
ਹਾਂ, ਸੁਣੰਤ ਬਾਲਾ, ਇੱਥੇ ਜਮਕੀ ਬਾਲੇ ਦੀ ਜਮਕੀ ਲਾਉਣੀ ਇੱਥੇ, ਬਾਲਾ ਤੇ ਜਮਕੀ ਆ। ਸੁਣੰਤ ਬਾਲਾ, ਇਹਨੂੰ ਭਾਰਾ ਬੋਲਣਾ ਹੈ, ਬਾਲਾ ਨੂੰ ਬਾਲਾ ਨਹੀਂ ਕਹਿਣਾ, ਬਾਲਾ ਸੂਖਮ ਜਿਹਾ ਭਾਰਾ ਬੋਲਣਾ ਹੈ। ਸੁਣੰਤ ਬਾਲਾ ਬਹੁ ਵਿਧ ਪ੍ਰਕਾਰਾ, ਬਹੁ ਵਿਧ ਪ੍ਰਕਾਰਾ, ਪ੍ਰਕਾਰਾ ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਪੈਰ ਵਿੱਚ ਰਾਰਾ ਲੱਗਾ, ਪ੍ਰਕਾਰਾ। ਪਰਕਾਰਾ ਨਹੀਂ ਕਹਿਣਾ, ਪਰਕਾਰਾ ਕਵਾਂਗੇ ਤੇ ਫਿਰ ਪੂਰਾ ਰਾਰਾ ਲੱਗਦਾ ਇੱਥੇ, ਪ੍ਰਕਾਰਾ।
ਪ੍ਰਕਾਰਾ।
ਹਾਂ, ਸੁਣੰਤ ਬਾਲਾ ਬਹੁ ਵਿਧ ਪ੍ਰਕਾਰਾ। ਸਮਝ ਲੱਗੀ ਸਾਰੀ?
ਹਾਂਜੀ।
ਤੇ ਪੰਕਤੀ ਆਉਂਦੀ ਏ ਦ੍ਰਿੜੰਤ ਸੁਬਿਦਿਆ, ਇੱਥੇ ਵਿਸਰਾਮ ਲਾਉਣਾ ਹੈ। ਦ੍ਰਿੜੰਤ ਬੋਲਣਾ, ਸਿਹਾਰੀ ਆ ਤੇ ਪੈਰ ਵਿੱਚ ਰਾਰਾ ਲੱਗਾ। ਦ੍ਰਿੜੰਤ ਸੁਬਿਦਿਆ, ਇੱਥੇ ਵਿਸਰਾਮ। ਹਰ ਹਰ ਕਿਰਪਾਲਾ, ਇਹ ਜਲਦੀ ਦੇ ਨਾਲ ਉਚਾਰਨ ਕਰਨਾ ਹੈ ਕਿਉਂਕਿ ਇੱਥੇ ਪੈਰ ਵਿੱਚ ਰਾਰਾ ਲੱਗਾ ਹੈ। ਕਿਰਪਾਲਾ। ਨਾਮ ਦਾਨ ਜਾਚੰਤ ਨਾਨਕ, ਇੱਥੇ ਵਿਸਰਾਮ ਲਾਉਣਾ ਨਾਨਕ ਤੇ। ਜਾਚੰਤ ਬੋਲਣਾ ਹੈ, ਤੱਤੇ ਦੀ ਆਵਾਜ਼ ਜਾਚੰਤ। ਸਮਝ ਲੱਗੀ ਨਾ? ਹਾਂ, ਜਾਚੰਤ ਨਾਨਕ। ਦੇਨਹਾਰ, ਦੇਨਹਾਰ ਨਹੀਂ ਪੜ੍ਹਨਾ ਇਹਨੂੰ। ਇੱਥੇ ਦੋ ਦਲਾਵਾਂ ਲੱਗੀਆਂ ਤੇ ਇੱਕ ਇੱਥੇ ਨੰਨਾ ਵੀ ਲੱਗਾ ਹੈ। ਜਦੋਂ ਆਪਾਂ ਦੇਨਹਾਰ ਪੜਾਂਗੇ ਤੇ ਇੱਕ ਤਾਂ ਲਾਂ ਇੱਕ ਲੱਗ ਜੇਗੀ ਤੇ ਇੱਕ ਇੱਥੇ ਨਾਣਾ ਉਚਾਰਨ ਹੋਵੇਗਾ। ਇਹ ਧਿਆਨ ਦੇਣਾ ਕਿ ਇੱਥੇ ਨੰਨਾ ਹੀ ਉਚਾਰਨ ਹੋਵੇ ਤੇ ਦਲਾਵਾਂ ਲੱਗਣ। ਦੇਨਹਾਰ, ਹਾਂ, ਦੇਨਹਾਰ ਗੁਰ ਗੋਪਾਲਾ। ਗੋਪਾਲਾ ਨਹੀਂ ਪੜ੍ਹਨਾ, ਇੱਥੇ ਲੱਗਾ ਹੋੜਾ, ਗੋਪਾਲਾ।
ਗੋਪਾਲਾ।
ਹਾਂ, ਗੋਪਾਲਾ। ਦ੍ਰਿੜੰਤ ਸੁਬਿਦਿਆ ਹਰ ਹਰ ਕਿਰਪਾਲਾ, ਨਾਮ ਦਾਨ ਜਾਚੰਤ ਨਾਨਕ, ਦੇਨਹਾਰ ਗੁਰ ਗੋਪਾਲਾ। ਸਮਝ ਲੱਗੀ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।